ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ, ਤੁਸੀਂ ਜੁੜੇ ਹੋਏ Ik tara bole Punjabi ਚੈਨਲ ਦੇ ਨਾਲ। ਔਰ ਅੱਜ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਸਮਾਣਾ ਪਟਿਆਲਾ ਬਾਹਰੀ ਬਾਈਪਾਸ ਦੀਆਂ, ਗੁਰਦੁਆਰਾ ਧੱਕਾ ਸਾਹਿਬ ਦੇ ਕੋਲ। ਗੁਰਦੁਆਰਾ ਧੱਕਾ ਸਾਹਿਬ ਦੇ ਕੋਲ ਜਿਹੜਾ ਇਹ ਬਾਹਰੀ ਬਾਈਪਾਸ ਬਣਿਆ ਹੋਇਆ ਹੈ ਪੰਜਾਬ ਸਰਕਾਰ ਵੱਲੋਂ, ਕਈ ਸਾਲ ਪਹਿਲਾਂ ਇਹ ਹੋਂਦ ਵਿੱਚ ਆਇਆ। ਇਹ ਤਕਰੀਬਨ ਤਕਰੀਬਨ ਸਾਰਾ ਟੁੱਟਿਆ ਹੋਇਆ ਔਰ ਖੱਡੇ ਬਹੁਤ ਪਏ ਹੋਏ ਆ। ਗਿੱਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਗਿੱਲ ਸਾਹਿਬ, ਅੱਜ ਜਿਹੜਾ ਤੁਸੀਂ ਮੈਨੂੰ ਬੁਲਾਇਆ ਇੱਥੇ, ਜਿਹੜਾ ਬਾਈਪਾਸ ਆ ਬਾਹਰੀ, ਇਹਦੇ ਮੇਨ ਜੇ ਕਾਰਨ ਤੁਸੀਂ ਦੱਸਿਆ ਵੀ ਜਿਹੜਾ ਸਮਾਣੇ ਤੋਂ ਕਿਸੇ ਨੇ ਪਟਿਆਲੇ ਵਾਲੀ ਸਾਈਡ ਬਾਹਰੀ ਬਾਈਪਾਸ ਤੇ ਜਾਣਾ ਹੈ ਤਾਂ ਨਹਿਰ ਦੇ ਨਾਲ ਨਾਲ ਖਤਰਾ ਬਣਿਆ ਹੈ। ਤਾਂ ਪਟਿਆਲੇ ਵਾਲੀ ਸਾਈਡ ਤੋਂ ਜਿਹਨੇ ਸਮਾਣਾ ਕ੍ਰਾਸ ਕਰਨਾ ਬਾਈਪਾਸ ਤੇ, ਉੱਥੇ ਖੱਡਿਆਂ ਦਾ ਖਤਰਾ ਬਣਿਆ।
Ik tara bole ਮੀਡੀਆ, ਤੁਹਾਡਾ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਗੱਲ ਚੱਕੀ ਏ।
ਜੀ ਸਰ।
ਬਹੁਤ ਵਧੀਆ ਗੱਲ ਏ ਜੀ।
ਜੀ।
ਬਹੁਤ ਜ਼ਿਆਦੀ ਪਰੇਸ਼ਾਨੀ ਹੈ ਇਹ ਗੱਲ ਦੀ ਕਿ ਸੜਕ ਟਾਈਟ ਏ, ਇੱਕ ਪਾਸੇ ਨਹਿਰ ਏ, ਇੱਕ ਪਾਸੇ ਖੱਡੇ ਨੇ ਬਹੁਤ ਜ਼ਿਆਦਾ ਜੀ।
ਜੀ।
ਇੱਕ ਤਾਂ ਖੱਡਿਆਂ 'ਚੋਂ ਗੱਡੀ ਬਚਾਣੀ ਪੈਂਦੀ ਏ, ਸੜਕ ਤੇ ਰੱਖਣੀ ਪੈਂਦੀ ਏ। ਇੱਕ ਅੱਗੋਂ ਗੱਡੀ ਆਉਂਦੀ ਬਹੁਤ ਤੇਜ਼, ਐਕਸੀਡੈਂਟ ਹੋਣ ਦਾ ਬਹੁਤ ਜ਼ਿਆਦਾ ਖਤਰਾ ਰਹਿੰਦਾ ਜੀ।
ਜੀ।
ਹਰ ਰੋਜ਼ ਮੇਰਾ ਆਉਣਾ ਜਾਣਾ ਇੱਧਰ ਕਾਫੀ ਹੈ ਜੀ।
ਜੀ।
ਬਿਲਕੁਲ ਇਹ ਜਾਇਜ਼ ਹੈ ਗੱਲ ਜੀ।
ਜੀ।
ਅਸੀਂ ਇਹੀ ਮੰਗ ਸਭ ਨੂੰ ਚਾਹੁੰਦੇ ਹਾਂ, ਲੋਕਾਂ ਨੂੰ ਵੀ, ਵੀ ਇਹ ਆਰਾਮ ਨਾਲ ਚੱਲਣ ਇਹ ਸੜਕ ਦੇ ਉੱਪਰ।
ਜੀ।
ਦੂਜੀ ਮੰਗ ਸਾਡੀ ਸਰਕਾਰ ਕੋਲ ਇਹ ਵੇ ਵੀ ਸੜਕ ਕਾਫੀ ਹੈਗੀ, ਖੁੱਲ੍ਹੀ ਜਗ੍ਹਾ ਹੈ, ਪਰ ਜੇ ਸੜਕ ਦੀ ਰਿਪੇਅਰ ਜਾਂ ਕੁਛ ਵੀ ਤਿਆਰ ਹੋ ਜੇ ਤਾਂ ਬਹੁਤ ਜ਼ਿਆਦੀ ਚੰਗੀ ਗੱਲ ਹੈ।
ਲੋਕਲ ਨੇ ਜਿਹੜੇ ਕੁਛ ਲੋਕ, ਉਹਨਾਂ ਨੂੰ ਪਤਾ ਵੀ ਇਹ ਰਸਤਾ ਜਿਹੜਾ ਕੁਛ ਖਰਾਬ ਹੈ ਜਾਂ ਨਹਿਰ ਨਾਲ ਨਾਲ ਲੱਗਦੀ ਹੈ, ਤਾਂ ਉਹ ਆਰਾਮ ਨਾਲ ਚੱਲਦੇ ਨੇ। ਕੁਛ ਨੌਜਵਾਨ ਜਾਂ ਕੁਛ ਕਿਤੇ ਨਾ ਕਿਤੇ ਓਵਰ ਸਪੀਡ ਦੇ ਵਿੱਚ ਚੱਲਦੇ ਆ, ਤਾਂ ਕਈ ਵਾਰ ਜਿਹੜੀ ਹੈ ਉਹ ਸੰਭਾਲਣਾ ਜਿਹੜਾ ਹੈ ਉਹ ਵੀ ਵਹੀਕਲ ਨੂੰ ਬਹੁਤ ਔਖਾ ਹੋ ਜਾਂਦਾ ਹੈ, ਕਿਉਂਕਿ ਪੂਰੀ ਪੂਰੀ ਜਗ੍ਹਾ।
ਆਪਾਂ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਇਹ ਗੱਲ ਦੀ।
ਜੀ।
ਇੱਕ ਲੋਕਾਂ ਨੂੰ ਖਾਸ ਤੌਰ ਤੇ ਬੇਨਤੀ ਹੈ ਵੀ ਮਾੜਾ ਜਿਹਾ ਹੌਲੀ ਚੱਲੋ ਜੀ, ਆਪਣੀ ਜ਼ਿੰਦਗੀ ਇੱਕੋ ਵਾਰ ਆਉਣੀ, ਵਾਰ-ਵਾਰ ਨਹੀਂ ਆਉਣੀ।
ਜੀ।
ਇਹ ਗੱਲ ਆਪਾਂ ਲੋਕਾਂ ਨੂੰ ਕਹਿਣਾ ਹੀ ਚਾਹੁੰਦੇ ਹਾਂ। ਬਾਕੀ ਬਹੁਤ ਵਧੀਆ ਗੱਲ ਹੈ ਜੀ, ਤੁਸੀਂ ਖਬਰ ਲਾਈ ਹੈ ਸਾਡੀ ਤੇ ਲੋਕਾਂ ਨੂੰ ਪਤਾ ਲੱਗੇ ਗੱਲ ਦਾ।
ਇਹ ਬਹੁਤ ਖਤਰੇ ਵਾਲਾ ਬਾਈਪਾਸ ਹੈ, ਕਿਉਂਕਿ ਨਹਿਰ ਦੇ ਨਾਲ ਨਾਲ ਜਿਹੜੀ ਇਹ ਬਾਈਪਾਸ ਜਿਹੜਾ ਕੱਢਿਆ ਗਿਆ, ਸੜਕ ਕੱਢੀ ਗਈ ਹੈ। ਸੋ ਇਸ ਕਰਕੇ ਆਰਾਮ ਨਾਲ ਚੱਲਣ ਦੀ ਜਿਹੜੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਜ਼ਰੂਰਤ ਹੈ, ਔਰ ਆਰਾਮ ਦੇ ਨਾਲ ਜਿਹੜਾ ਚੱਲਣਾ ਹੈ, ਉਹ ਜਿਹੜਾ ਖਤਰੇ ਤੋਂ ਬਚਿਆ ਜਾ ਸਕਦਾ ਹੈ। ਔਰ ਤੁਸੀਂ ਦੇਖੋ, ਬਹੁਤ ਸਾਰੀਆਂ ਗੱਡੀਆਂ ਇਸੇ ਰੂਟ ਤੇ ਚੱਲਦੀਆਂ ਨੇ, ਕਿਉਂਕਿ ਸ਼ਹਿਰ ਦੇ ਵਿੱਚ ਅਗਲਾ ਐਂਟਰ ਨਹੀਂ ਕਰਦਾ, ਜਿਹਨੇ ਚੀਕੇ ਨੂੰ ਜਾਣਾ ਹੈ ਜਾਂ ਧਨੇਠੇ ਨੂੰ ਜਾਣਾ ਹੈ, ਤੇ ਉਹ ਇਸ ਸਾਈਡ ਹੀ ਗੱਡੀ ਵਾਲਾ ਆਉਂਦਾ ਹੈ। ਸੋ ਬਿਲਕੁਲ ਜਿਹੜੀਆਂ ਲਾਈਵ ਤਸਵੀਰਾਂ ਤੁਸੀਂ